ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਤਾਲਾ ਨੇੜੇ ਢਿਲਵਾਂ, ਜਿੱਥੇ ਹੜ੍ਹਾਂ ਦੀ ਮਾਰ ਕਰਕੇ ਬੰਨ ਬੁਰੀ ਤਰ੍ਹਾਂ ਟੁੱਟਣ ਦੀ ਸਥਿਤੀ ਦੇ ਵਿੱਚ ਸੀਗਾ, ਜਿਸ ਦੀ ਸੇਵਾ ਸੰਭਾਲ ਵਾਸਤੇ ਨਗਰ ਨਿਵਾਸੀ ਸੰਗਤਾਂ ਨੇ ਅਤੇ ਕਿਸਾਨ ਯੂਨੀਅਨ ਦੇ ਵੀਰਾਂ ਨੇ ਬਹੁਤ ਉੱਦਮ ਕੀਤਾ। ਤੇ ਅੱਜ ਅਸੀਂ ਜਦੋਂ ਇਸ ਨਗਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬੰਨ੍ਹ ਦੀ ਸੇਵਾ ਜਿਹੜੀ ਨਿਰੰਤਰ ਚੱਲ ਰਹੀ ਆ, ਨਗਰ ਨਿਵਾਸੀ ਸੰਗਤਾਂ, ਨੌਜਵਾਨ ਵੀਰ ਅਤੇ ਕਿਸਾਨ ਯੂਨੀਅਨ ਵੱਲੋਂ, ਸਾਰੇ ਹੀ ਵੀਰਾਂ ਵੱਲੋਂ ਇਹ ਉੱਦਮ ਤੇ ਉਪਰਾਲਾ ਕੀਤਾ ਗਿਆ। ਸੋ ਇਸ ਵੇਲੇ ਜਿਹੜੀ ਬੰਨ੍ਹ ਦੀ ਸੇਵਾ ਵੀ ਹੋ ਚੁੱਕੀ ਆ ਅਤੇ ਹੋਰ ਵੀ ਸੇਵਾਵਾਂ ਜਿਹੜੀਆਂ ਨਗਰ ਦੇ ਵਿੱਚ ਚੱਲ ਰਹੀਆਂ ਆ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਬੰਨ੍ਹ ਦੀ ਹੋਰ ਮਜ਼ਬੂਤੀ ਹੋ ਸਕੇ। ਸੋ ਸਤਿਗੁਰੂ ਕਿਰਪਾ ਕਰਨ, ਕਿਉਂਕਿ ਪੰਜਾਬ ਦੀ ਜਿਹੜੀ ਧਰਤੀ ਆ, ਇੱਥੇ ਅਕਸਰ ਦੂਜੇ ਤੀਜੇ ਸਾਲ ਜੋ ਹੜ੍ਹਾਂ ਦੀ ਮਾਰ ਪੈਂਦੀ ਆ, ਖਾਸ ਕਰਕੇ ਜਿਹੜੀ ਸੁਲਤਾਨਪੁਰ ਲੋਧੀ ਉਹ ਬੈਲਟ ਆ, ਉਸ ਏਰੀਏ ਦੇ ਵਿੱਚ ਜਾਂ ਅਠਾਸੀ ਤੋਂ ਲੈ ਕੇ ਆਪਾਂ ਕਈ ਹੜ੍ਹ ਦੇਖੇ ਆ, ਤੇ ਹਰ ਮੁਸੀਬਤ ਦੇ ਵਿੱਚ, ਹਰ ਮੁਸ਼ਕਲ ਦੇ ਵਿੱਚ ਪੰਜਾਬੀਆਂ ਨੇ ਜੂਝਣਾ ਸਿੱਖਿਆ ਹੈ। ਅਕਸਰ ਇਹ ਕਹਾਵਤ ਆਪਾਂ ਸੁਣਦੇ ਆ, ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ। ਸੱਚਮੁੱਚ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਅੱਜ ਵੀ ਪੰਜਾਬੀ ਬਹੁਤ ਬਹਾਦਰ ਅਤੇ ਹਰ ਸੰਘਰਸ਼ ਕਰਨ ਵਾਸਤੇ ਤਿਆਰ ਰਹਿੰਦੇ ਆ, ਮੁਸੀਬਤਾਂ ਦੇ ਨਾਲ ਜੂਝਣ ਵਾਸਤੇ। ਸੋ ਸਤਿਗੁਰੂ ਕਿਰਪਾ ਕਰਨ, ਅੱਜ ਕੁਝ ਲੋੜਵੰਦ ਪਰਿਵਾਰਾਂ ਨੂੰ ਵੀ ਮਿਲੇ ਆ, ਉਹਨਾਂ ਵਾਸਤੇ ਕੁਝ ਸਮਾਨ ਵੀ ਲੈ ਕੇ ਪਹੁੰਚੇ ਸੀ, ਜੋ ਸੰਗਤਾਂ ਨੇ ਸੇਵਾ ਕੀਤੀ ਆ। ਇਸੇ ਤਰ੍ਹਾਂ ਜੋ ਇੱਥੇ ਸੇਵਾ ਚੱਲ ਰਹੀ ਆ, ਨਿਰੰਤਰ ਗੁਰੂ ਕਾ ਲੰਗਰ ਵੀ ਚੱਲ ਰਿਹਾ ਹੈ ਤੇ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਦੇਖਿਆ ਗਿਆ ਹੈ। ਭਾਵੇਂ ਪੰਜਾਬ ਦੇ ਪਿੰਡ-ਪਿੰਡ ਦੇ ਵਿੱਚ ਇਸ ਵੇਲੇ ਹੜ੍ਹ ਵਰਗਾ ਮਾਹੌਲ ਬਣਿਆ ਹੋਇਆ ਸੀ, ਪਰ ਫਿਰ ਵੀ ਉਤਸ਼ਾਹ ਨਹੀਂ ਮਰਿਆ ਅਤੇ ਅੰਦਰਲੀਆਂ ਜਿਹੜੀਆਂ ਭਾਵਨਾਵਾਂ ਆ, ਇੱਕ ਦੂਜੇ ਨਾਲ ਜੁੜ ਕੇ ਚੱਲਣਾ, ਇੱਕ ਦੂਜੇ ਦੀ ਸੇਵਾ ਕਰਨੀ, ਇੱਕ ਦੂਜੇ ਦੀ ਬਾਂਹ ਫੜਨੀ, ਇਹ ਨਿਰੰਤਰ ਜਿਹੜੀ ਗੁਰਾਂ ਦੀ ਦੇਣ ਆ, ਘਾਲ ਖਾਏ ਕਿ ਹੱਥੋਂ ਦੇਹ ਨਾਨਕ ਰਾਹ ਪਛਾਣੈ ਸੇ, ਉਹਦੇ ਤਹਿਤ ਪੰਜਾਬੀਆਂ ਦੇ ਮਨਾਂ ਦੇ ਵਿੱਚ ਗੁਰੂ ਦਾ ਹੁਕਮ ਜਿਹੜਾ ਵਸਿਆ ਹੋਇਆ ਹੈ। ਸੋ ਬੇਨਤੀ ਕਰਾਂਗੇ ਹੋਰ ਵੀ ਸੰਗਤਾਂ ਨੂੰ ਕਿ ਹੜ੍ਹਾਂ ਤੋਂ ਬਾਅਦ, ਇਸ ਸਥਿਤੀ ਤੋਂ ਬਾਅਦ ਜੋ ਹਾਲਾਤ ਹੋਣੇ ਆ, ਕਈ ਤਰ੍ਹਾਂ ਦੀਆਂ ਸਰੀਰਕ ਬਿਮਾਰੀਆਂ, ਪਸ਼ੂਆਂ ਦੀਆਂ ਬਿਮਾਰੀਆਂ ਜਾਂ ਹੋਰ ਵੀ ਖੇਤਾਂ ਦੇ ਵਿੱਚੋਂ ਮਿੱਟੀ ਚੱਕਣੀ ਜਾਂ ਡੀਜ਼ਲ ਦੀ ਸੇਵਾ ਜਾਂ ਹੋਰ ਕਈ ਤਰ੍ਹਾਂ ਦੀਆਂ ਸੇਵਾਵਾਂ ਦੀਆਂ, ਮੈਡੀਕਲ ਕੈਂਪ ਲਾਉਣੇ, ਬੜੀਆਂ ਸੇਵਾਵਾਂ ਦੀ ਲੋੜ ਪੈਣੀ ਆ, ਕਿਉਂਕਿ ਹਰ ਸਾਲ ਆਪਾਂ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਲੈਂਦੇ ਆ। ਸਤਿਗੁਰੂ ਕਿਰਪਾ ਕਰਨ ਤੇ ਖਾਸ ਕਰਕੇ ਇਹਨਾਂ ਦਿਨਾਂ ਵਿੱਚ ਕਈ ਲਾਹਾ ਖੱਟਣ ਵਾਲੇ ਵੀ ਬਹੁਤ ਹੁੰਦੇ ਆ।
ਅਸੀਂ ਦੇਖਿਆ ਆ ਜਦੋਂ ਹੁਣ ਪਿੰਡਾਂ ਵਿੱਚ ਜਾਈਦਾ ਵੀ ਬਾਹਰਲੇ ਪਿੰਡਾਂ ਦੇ ਵਿੱਚੋਂ ਆ ਆ ਕੇ ਜਿਨ੍ਹਾਂ ਦਾ ਨਾ ਕੋਈ ਜ਼ਮੀਨ ਹੁੰਦੀ ਉਸ ਇਲਾਕੇ ਵਿੱਚ, ਨਾ ਉਹਨਾਂ ਦਾ ਕੋਈ ਨੁਕਸਾਨ ਹੁੰਦਾ ਆ, ਉਹ ਲੋਕ ਕੇਵਲ ਆਪਣਾ ਲਾਹਾ ਲੈਂਦੇ ਆ ਤੇ ਆਪਣੀਆਂ ਗੱਡੀਆਂ ਭਰ ਭਰ ਕੇ ਸ਼ਾਮਾਂ ਨੂੰ ਫਿਰ ਘਰਾਂ ਨੂੰ ਚਲੇ ਜਾਂਦੇ ਆ। ਇਹ ਕੁਝ ਸਾਡੇ ਵੀਰਾਂ ਨੇ ਵੀ, ਨੌਜਵਾਨ ਵੀਰਾਂ ਨੇ ਵੀ ਇਹ ਆਪਣਾ ਗੁੱਸਾ ਜ਼ਾਹਰ ਕੀਤਾ ਆ ਵੀ ਅਸੀਂ ਤੇ ਕੋਈ ਬਰਨਾਲੇ ਤੋਂ ਆ ਰਿਹਾ, ਕੋਈ ਬਠਿੰਡੇ ਤੋਂ ਆ ਰਿਹਾ, ਕੋਈ ਕਿਤੋਂ ਮਾਝੇ ਦੀ ਧਰਤੀ ਤੋਂ, ਕੋਈ ਕਿਤੋਂ ਟਰਾਲੀ ਆ ਰਹੀ ਹੈ। ਪਰ ਜਦੋਂ ਇਸ ਤਰ੍ਹਾਂ ਦੇ ਲੋਕ ਉਹਨਾਂ ਨੂੰ ਮਿਲਦੇ ਆ ਤਾਂ ਉਹਨਾਂ ਦਾ ਮਨ ਟੁੱਟਦਾ ਵੀ ਹੈ। ਸੋ ਮੈਂ ਬੇਨਤੀ ਕਰਾਂਗਾ ਨੌਜਵਾਨ ਵੀਰਾਂ ਨੂੰ, ਸਭਾ ਸੁਸਾਇਟੀਆਂ ਨੂੰ, ਸੇਵਾਦਾਰ ਵੀਰਾਂ ਨੂੰ ਬਈ ਆਪਾਂ ਲੋੜਵੰਦਾਂ ਤੱਕ ਪਹੁੰਚਣਾ ਹੈ ਅਤੇ ਸਾਰਾ ਜ਼ੋਰ ਇੱਥੇ ਨਹੀਂ ਲਾਉਣਾ। ਆਉਣ ਵਾਲੇ ਸਮੇਂ ਵਿੱਚ ਸਾਨੂੰ ਬਹੁਤ ਲੋੜ ਪੈਣੀ ਆ। ਉਸ ਸਮੇਂ ਆਪਾਂ ਜਿਹੜੇ ਸਾਡੇ ਕਿਸਾਨ ਭਰਾ ਆ ਜਾਂ ਸਾਡੇ ਮਜ਼ਦੂਰ ਵੀਰ ਆ, ਜਿਨ੍ਹਾਂ ਦਾ ਇਸ ਵੇਲੇ ਹੀਲਾ ਵਸੀਲਾ ਰੋਟੀ ਦਾ ਰੁਕ ਚੁੱਕਿਆ, ਫਸਲਾਂ ਮਰ ਚੁੱਕੀਆਂ ਨੇ ਤੇ ਕਈ ਕਈ ਸਾਲ ਉਹ ਪਿੱਛੇ ਹੋ ਗਏ ਆ। ਸੋ ਗੁਰੂ ਕਿਰਪਾ ਕਰੇ, ਇਹ ਸਾਰਾ ਕੁਝ ਦੇਖਦੇ ਹੋਏ ਆਪਾਂ ਜਿਹੜੀ ਸੇਵਾ ਆ, ਅਕਲੀ ਸਾਹਿਬ ਸੇਵੀ ਹੈ। ਸੇਵਾ ਵੀ ਮਹਾਰਾਜ ਕਹਿੰਦੇ ਅਕਲ ਦੇ ਨਾਲ, ਸਿਆਣਪ ਦੇ ਨਾਲ ਹੋਣੀ ਚਾਹੀਦੀ ਹੈ ਤੇ ਜਿਹੜੇ ਇਸ ਤਰ੍ਹਾਂ ਦੇ ਸ਼ਖਸ ਨੇ ਉਹਨਾਂ ਦੀ ਪਹਿਚਾਣ ਕਰੀਏ ਤੇ ਘੱਟੋ ਘੱਟ ਪਿੰਡ ਦੇ ਜਿਹੜੇ ਮੋਢੀ ਹੁੰਦੇ ਆ, ਪਤਵੰਤੇ ਸੱਜਣ, ਉਹਨਾਂ ਨੂੰ ਮਿਲ ਕੇ ਆਪਾਂ ਸੇਵਾ ਕਰੀਏ। ਸੋ ਮੈਂ ਬਹੁਤ ਧੰਨਵਾਦ ਕਰਦਾ ਆ ਇਸ ਨਗਰ ਦੇ ਸਾਰੀ ਪੰਚਾਇਤ, ਨਗਰ ਨਿਵਾਸੀ ਸੰਗਤਾਂ, ਕਿਸਾਨ ਯੂਨੀਅਨ ਦੇ ਸਾਰੇ ਵੀਰ ਜਿਨ੍ਹਾਂ ਨੇ ਸਾਨੂੰ ਵੀ ਇੱਥੇ ਆਉਣ ਦਾ ਜੋ ਮੌਕਾ ਮਿਲਿਆ, ਸੋ ਹੁਕਮ ਕੀਤਾ ਸੀ ਉਹਨਾਂ ਵੱਲੋਂ ਅਸੀਂ ਆਏ ਆ। ਸੋ ਆਉਣ ਵਾਲੇ ਸਮੇਂ ਵਿੱਚ ਜੋ ਵੀ ਹੁਕਮ ਕਰੂਗੀ ਸੰਗਤ, ਅਸੀਂ ਹਾਜ਼ਰ ਹਾਂ ਨਾਲ। ਸੋ ਭਾਈ ਜੰਗ ਬਹਾਦਰ ਸਿੰਘ ਜੀ ਦਾਸ ਦੇ ਨਾਲ ਉਚੇਚੇ ਤੌਰ ਤੇ, ਕਿਉਂਕਿ ਹੜ੍ਹਾਂ ਦੇ ਵਿੱਚ ਜਦੋਂ ਵੀ ਕਿਤੇ ਸਾਨੂੰ ਲੋੜ ਪੈਂਦੀ ਆ, ਸੋ ਇਕੱਠੇ ਅਸੀਂ ਤੁਰਦੇ ਆ ਤੇ ਮਹਾਰਾਜ ਦੀ ਕਿਰਪਾ ਨਾਲ ਜੋ ਵੀ ਸੰਗਤਾਂ ਨੂੰ ਬੇਨਤੀ ਕਰੀਦੀ ਆ, ਸੰਗਤ ਵੀ ਸਾਥ ਦਿੰਦੀ ਆ। ਅੱਜ ਵੀ ਭਾਈ ਬਲਬੀਰ ਸਿੰਘ ਜੀ ਸਾਡੇ ਪ੍ਰਿੰਸੀਪਲ ਨੇ ਰਹੀਮਪੁਰ ਤੋਂ, ਉਹ ਵੀ ਸਾਡੇ ਨਾਲ ਸਨ ਕਪੂਰਥਲੇ, ਉਹਨਾਂ ਵੱਲੋਂ ਵੀ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਸਰਦਾਰ ਹਰਜਿੰਦਰ ਸਿੰਘ ਜੀ ਖਾਨੋਵਾਲ ਤੋਂ ਸਰਪੰਚ ਸਾਹਿਬ ਨਾਲ ਆਏ ਆ। ਭਾਈ ਗੁਰਜਾਪ ਸਿੰਘ ਜੀ ਸਰਪੰਚ ਸਾਹਿਬ ਸਾਡੇ ਬਹੁਤ ਪੁਰਾਣੇ ਮਿੱਤਰ ਆ, ਸ਼ੁਰੂ ਤੋਂ ਅਸੀਂ ਇਕੱਠੇ ਵਿਚਰੇ ਆ। ਸੋ ਸਾਰਿਆਂ ਦਾ ਹੀ ਅਸੀਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਨਗਰ ਭਾਈ ਸਾਹਿਬ Bhai Harjit Singh ji ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਸ਼ੇਸ਼ ਤੌਰ ਤੇ ਰਾਹਤ ਸਮੱਗਰੀ ਲੈ ਕੇ ਨਗਰ ਵਾਸਤੇ ਪਹੁੰਚੇ ਆ। ਅਸੀਂ ਸਾਰੇ ਹੀ ਜਿਹੜੇ ਨਗਰ ਦੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਉੱਦਮ ਉਪਰਾਲਾ ਕੀਤਾ ਹੈ, ਜਿੱਥੇ ਰਾਹਤ ਸਮੱਗਰੀ ਦਿੱਤੀ ਹੈ ਲੋੜਵੰਦਾਂ ਨੂੰ, ਉੱਥੇ ਗੁਰੂ ਕਾ ਲੰਗਰ ਇੱਥੇ ਨਿਰੰਤਰ ਪਿਰਥੀਪੁਰ ਚੱਲ ਰਿਹਾ। ਸਾਰੀਆਂ ਸੰਗਤਾਂ ਇੱਥੋਂ ਕਾਫੀ ਦਿਨਾਂ ਤੋਂ ਲੰਗਰ ਜਿਹੜਾ ਛਕ ਰਹੀਆਂ ਹਨ। ਸੋ ਲੰਗਰ ਵਿੱਚ ਵੀ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈ। ਸੋ ਵਾਹਿਗੁਰੂ ਇਹਨਾਂ ਦੀ ਨੇਕ ਕਮਾਈ ਤੰਦਰੁਸਤੀਆਂ ਬਖਸ਼ਣ। ਦੂਸਰਾ ਸਾਡੇ ਸਾਰੇ ਹੀ ਕਿਸਾਨ ਵੀਰ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ, ਭਾਈ ਹਰਪ੍ਰੀਤ ਸਿੰਘ ਜੀ, ਸਾਡੇ ਮੰਗੂ ਭਾਜੀ, ਜਸਵੰਤ ਸਿੰਘ, ਸਾਡਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੰਗਾ ਭਾਜੀ, ਸਰਦਾਰ ਮੰਗਲ ਸਿੰਘ ਜੀ, ਸਾਰੇ ਕੁੰਦਨ ਸਿੰਘ ਜੀ, ਸਾਰੇ ਬਾਜੂ ਭਾਜੀ, ਆ ਸਾਰੇ ਸਰਪੰਚ ਸਾਹਿਬ, ਸਾਰੇ ਹੀ ਰਲ ਮਿਲ ਕੇ ਵੇਖੋ ਆਪਾਂ ਪੰਜਾਬੀ ਪੰਜਾਬੀਅਤ ਦੀ ਜਦੋਂ ਬਾਂਹ ਫੜਦੇ ਹਾਂ, ਪੰਜਾਬ ਦੇ ਨਾਲ ਖੜਦੇ ਹਾਂ ਸਾਰੇ ਦੁੱਖ ਦੀ ਘੜੀ ਦੇ ਵਿੱਚ। ਜੋ ਇਹ ਹੜ੍ਹਾਂ ਨੇ ਸਥਿਤੀ ਪੈਦਾ ਕੀਤੀ ਹੈ, ਇਹ ਆਪਣੇ ਵਾਸਤੇ, ਲੋਕਾਂ ਵਾਸਤੇ, ਇਹ ਕਹਿੰਦੇ ਹੁੰਦੇ ਆ ਵੀ ਦੂਸਰੇ ਨੂੰ ਜਿਹੜਾ ਹੈ ਉਹ ਦੁੱਖ ਜਿਹੜਾ ਹੈ ਦੂ- ਲੱਗਦਾ ਨਹੀਂ। ਅੱਜ ਸਮਾਂ ਇਦਾਂ ਦਾ ਵਾ ਵੀ ਇਹ ਮਹਿਸੂਸ ਕਰਨ ਦੀ ਗੱਲ ਹੁੰਦੀ ਹੈ। ਸੋ ਆਪਾਂ ਸਾਰੇ ਹੀ ਜਿੰਨਾ ਵੀ ਕਿਸਾਨਾਂ ਦਾ ਬਹੁਤ ਵੱਡਾ ਫਸਲਾਂ ਦਾ ਨੁਕਸਾਨ ਹੋਇਆ, ਅੱਜ ਭਾਈ ਸਾਹਿਬ ਜੀ ਨੂੰ ਬੇਨਤੀ ਕੀਤੀ ਸੀ ਔਰ ਇਹ ਵਿਸ਼ੇਸ਼ ਤੌਰ ਤੇ ਅੱਜ ਆਏ ਸਾਡੇ ਨਗਰ ਵਿੱਚ ਔਰ ਇਹਨਾਂ ਨੇ ਦੇਖਿਆ ਕਿ ਬਹੁਤ ਵੱਡਾ ਨੁਕਸਾਨ ਕਿਸਾਨ ਭਰਾਵਾਂ ਦਾ ਹੋਇਆ ਹੈ ਔਰ ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਅੱਗੋਂ ਵੀ ਆਸ ਕਰਦੇ ਹਾਂ ਸਾਰੇ ਨਗਰ ਵੱਲੋਂ, ਉਹ ਸਾਨੂੰ ਅੱਗੋਂ ਵੀ ਸਾਨੂੰ ਬਹੁਤ ਸਹਿਯੋਗ ਦੀ ਲੋੜ ਹੈ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਉਹ ਪ੍ਰਚਾਰਕ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ, ਉੱਥੇ ਉਹ ਇਸ ਤਰ੍ਹਾਂ ਦੀਆਂ ਸੇਵਾਵਾਂ ਵੀ ਨਿਭਾਉਂਦੇ ਨੇ। ਅਸੀਂ ਭਾਈ ਸਾਹਿਬ ਜੀ ਦਾ ਬਹੁਤ ਧੰਨਵਾਦੀ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਸਾਰੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।